ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਪਹਿਲਾਂ ਤਾਂ ਆਪਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਆ ਕਿ ਇਸ ਚੈਨਲ ਦੇ ਉੱਪਰ ਜਿਹੜੀਆਂ ਵੀਡੀਓਜ਼ ਹੈਗੀਆਂ ਨੇ ਉਹ ਰੈਗੂਲਰ ਨਹੀਂ ਆ ਰਹੀਆਂ, ਹਨਾ, ਕਿਉਂਕਿ ਆਪਾਂ ਥੋੜਾ ਜਿਹਾ ਬਿਜ਼ੀ ਵੀ ਸੀਗੇ ਤੇ ਦੂਸਰੇ ਚੈਨਲ ਤੇ ਜਿਹੜਾ ਹੈਗਾ ਉਹ ਆਪਣਾ ਵਰਕ ਕਰ ਰਹੇ ਸੀਗੇ, ਤੇ ਇਹ ਚੈਨਲ ਤੇ ਵੀ ਆਪਾਂ ਰੈਗੂਲਰ ਹੋਣ ਦੀ ਜਿਹੜੀ ਹੈਗੀ ਆ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਜੇ ਚਲੋ ਮਤਲਬ ਇੱਕ ਦੋ ਦਿਨਾਂ ਬਾਅਦ ਜਿਹੜੀ ਵੀਡੀਓ ਹੈਗੀ ਆ, ਆਪਾਂ ਘੱਟੋ ਘੱਟ ਆਪਾਂ ਦੋ ਦਿਨਾਂ ਦੇ ਗੈਪ ਨਾਲ ਹੀ ਭਾਵੇਂ ਕਰਦੀ ਆ, ਪਰ ਵੀਡੀਓ ਜਿਹੜੀ ਹੈਗੀ ਆਪਾਂ ਜ਼ਰੂਰ ਅਪਲੋਡ ਕਰੀਏ, ਹਨਾ। ਤੇ ਅੱਜ ਜਿਹੜੀ ਵੀਡੀਓ ਹੈਗੀ ਉਹ ਬਣਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਸੀਗੀ, ਕਿਉਂਕਿ ਆਪਣਾ ਚੈਨਲ ਜਿਹੜਾ ਹੈਗਾ ਉਹ ਮੋਨੀਟਾਈਜ਼ ਤਾਂ ਮਤਲਬ ਹੋ ਚੁੱਕਿਆ ਸੀਗਾ, ਮਹੀਨਾ ਡੇਢ ਮਹੀਨਾ ਹੋ ਗਿਆ ਸੀਗਾ, ਪਰ ਜਿਹੜਾ ਆਪਣਾ ਐਡਸਨ ਪਿੰਨ ਹੈਗਾ ਉਹ ਆਉਣਾ ਹਜੇ ਬਾਕੀ ਸੀਗਾ। ਕਿਉਂਕਿ ਦੇਖੋ, ਜਿਹੜਾ ਐਡਸਨ ਪਿੰਨ ਹੈਗਾ ਉਸ ਤੋਂ ਬਿਨਾ ਮਤਲਬ ਤੁਹਾਡੇ ਐਡਸਨ ਦੇ ਵਿੱਚ ਜਿੰਨਾ ਮਰਜ਼ੀ ਪੇਮੈਂਟ ਤੁਹਾਡੀ ਬਣੀ ਜਾਵੇ, ਪਰ ਤੁਹਾਡੇ ਅਕਾਊਂਟ ਦੇ ਵਿੱਚ ਉਦੋਂ ਹੀ ਆਉਣੀ ਆ ਜਦੋਂ ਐਡਸਨ ਪਿੰਨ ਜਿਹੜਾ ਹੈਗਾ ਉਹ ਗੂਗਲ ਵੱਲੋਂ ਤੁਹਾਨੂੰ ਆਊਗਾ। ਤੇ ਜਦੋਂ ਤੁਹਾਨੂੰ ਐਡਸਨ ਪਿੰਨ ਰਿਸੀਵ ਹੋਊਗਾ, ਉਸ ਤੋਂ ਬਾਅਦ ਤੁਸੀਂ ਇਹ ਜਿਹੜਾ ਹੈਗਾ ਉਹ ਐਡਸਨ ਪਿੰਨ ਇੱਥੋਂ ਭਰਨਾ, ਤੇ ਫਿਰ YouTube ਜਿਹੜਾ ਹੈਗਾ ਉੱਥੇ ਤੁਹਾਡਾ ਅਕਾਊਂਟ ਮੰਗੂਗਾ ਕਿ ਤੁਸੀਂ ਕਿਹੜੇ ਅਕਾਊਂਟ ਦੇ ਵਿੱਚ ਜਿਹੜਾ ਪੈਸਾ ਹੈਗਾ ਤੁਹਾਡਾ ਟਰਾਂਸਫਰ ਅਸੀਂ ਕਰੀਏ, ਤੇ ਤੁਸੀਂ ਆਪਣਾ ਅਕਾਊਂਟ ਜਿਹੜਾ ਹੈਗਾ ਉਹ ਲਿੰਕ ਕਰਨਾ ਹੁੰਦਾ ਜਦੋਂ ਤੁਹਾਨੂੰ ਐਡਸਨ ਪਿੰਨ ਆ ਜਾਊਗਾ, ਠੀਕ ਆ। ਇਹ ਛੇ ਨੰਬਰਾਂ ਦਾ ਹੁੰਦਾ ਐਡਸਨ ਪਿੰਨ, ਤੁਸੀਂ ਇੱਥੋਂ ਛੇ ਨੰਬਰ ਜਿਹੜੇ ਹੈਗੇ ਨੇ ਉਹ ਭਰਨੇ ਨੇ, ਫਿਰ ਉਹ YouTube ਜਿਹੜਾ ਹੈਗਾ ਉਹਨੂੰ ਕਨਫਰਮ ਹੋ ਜਾਂਦਾ ਹੈਗਾ ਕਿ ਐਡਸਨ ਜਿਹੜਾ ਹੈ ਪਿੰਨ ਹੈਗਾ ਉਹ ਸਹੀ ਐਡਰੈਸ ਤੇ ਪਹੁੰਚਿਆ, ਹਨਾ। ਦੇਖੋ, ਕਿਉਂਕਿ ਇਹ ਇੱਕ ਪਾਲਿਸੀ ਹੁੰਦੀ ਆ YouTube ਦੀ ਕਿ ਜਿੰਨਾ ਚਿਰ ਤੁਹਾਡਾ ਐਡਸਨ ਪਿੰਨ ਨਹੀਂ ਆਊਗਾ ਤੇ ਤੁਸੀਂ ਇੱਥੋਂ ਨੰਬਰ ਨਹੀਂ ਭਰਦੇ ਹੈਗੇ ਜੋ ਜੋ ਐਡਸਨ ਪਿੰਨ ਦੇ ਵਿੱਚ ਦਿੱਤੇ ਹੋਏ ਹੁੰਦੇ ਨੇਗੇ, ਹਨਾ। ਛੇ ਨੰਬਰ ਦਿੱਤੇ ਹੁੰਦੇ ਨੇ ਇਸ ਐਡਸਨ ਦੇ ਪਿੰਨ ਦੇ ਵਿੱਚ, ਤੇ ਤੁਸੀਂ ਉਹ ਇੱਥੋਂ ਭਰਨੇ ਹੁੰਦੇ ਨੇ, ਫੇਰ ਹੀ ਤੁਹਾਡਾ ਉੱਥੇ ਅਕਾਊਂਟ ਲਿੰਕ ਹੋਊਗਾ, ਠੀਕ ਹੈ ਜੀ। ਇਹ ਬਹੁਤ ਹੀ ਜ਼ਿਆਦਾ ਤੁਹਾਡੀ ਮਤਲਬ ਇੱਕ ਤਰ੍ਹਾਂ ਦੀ ਸੇਫਟੀ ਆ ਵੀ ਤੁਹਾਡਾ ਪੈਸਾ ਜਿਹੜਾ ਹੈਗਾ ਉਹ ਕਿਸੇ ਹੋਰ ਦੇ ਅਕਾਊਂਟ 'ਚ ਨਹੀਂ ਟਰਾਂਸਫਰ ਹੋਊਗਾ, ਹਨਾ। ਤੇ ਤੁਹਾਡਾ ਐਡਰੈਸ ਵੈਰੀਫਿਕੇਸ਼ਨ ਫੇਰ ਹੀ ਹੋਊਗੀ ਜਦੋਂ ਤੁਸੀਂ ਇੱਥੋਂ ਇਹ ਛੇ ਨੰਬਰ ਜਿਹੜੇ ਹੈਗੇ ਨੇ ਭਰ ਦਿੱਤੇ, ਠੀਕ ਹੈ। ਤੇ ਇਹ ਸਾਰਾ ਕੁਝ ਹੋਇਆ ਜੋ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਹੋਇਆ, ਤੇ ਮੈਂ ਸਾਰਿਆਂ ਲਈ ਦੁਆ ਕਰਦੀ ਹਾਂ ਕਿ ਤੁਹਾਨੂੰ ਵੀ ਇਦਾਂ ਦੀ ਵੀਡੀਓ ਜਿਹੜੀ ਹੈਗੀ ਆ ਬਣਾਉਣ ਦਾ ਮੌਕਾ ਮਿਲੇ ਜਲਦੀ ਹੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਮੇਰੀ ਥੋੜੀ ਜਿਹੀ ਮਿਹਨਤ ਔਰ ਤੁਹਾਡੇ ਬਹੁਤ ਸਾਰਾ ਪਿਆਰ ਸਦਕੇ ਹੀ ਇਹ ਪੋਸੀਬਲ ਹੋ ਚੁੱਕਿਆ ਗਾ, ਹਨਾ। ਤੇ ਵੀ ਮਤਲਬ ਇੱਕ ਦੇਖੋ, ਮੈਂ ਇੱਕ ਆਮ ਜਿਹੀ ਕੁੜੀ ਆ, ਇੱਕ ਘਰ ਦੇ ਵਿੱਚ ਬੈਠੀ ਆ ਅੱਜ, ਹਨਾ, ਪਰ ਮੈਨੂੰ ਖੁਸ਼ੀ ਆ ਕਿ ਚਲੋ ਮੈਂ YouTube ਤੋਂ ਅਰਨਿੰਗ ਕਰਨ ਜੋਗੀ ਹੋਈ ਆ, ਹਨਾ। ਪਰਮਾਤਮਾ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਠੀਕ ਹੈ ਜੀ। ਤੇ ਇਹਦੇ ਇਹ ਸਾਨੂੰ ਐਡਸਨ ਪਿੰਨ ਮੰਗਾਉਣ ਦੇ ਵਿੱਚ ਜਿਹੜੀਆਂ ਜਿਹੜੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਿਆ, ਅੱਜ ਆਪਾਂ ਉਹਨਾਂ ਤੇ ਡਿਸਕਸ ਕਰਾਂਗੇ ਤਾਂ ਕਿ ਤੁਹਾਨੂੰ ਉਹ ਪ੍ਰੋਬਲਮਸ ਜਿਹੜੀਆਂ ਹੈਗੀਆਂ ਨੇ ਉਹ ਫੇਸ ਨਾ ਕਰਨੀਆਂ ਪੈਣ, ਹਨਾ। ਦੇਖੋ, ਜਦੋਂ ਅਸੀਂ ਇੱਥੋਂ ਆਪਣਾ ਮੇਰਾ ਚੈਨਲ ਮੋਨੀਟਾਈਜ਼ ਹੋ ਗਿਆ ਸੀਗਾ, ਫਿਰ ਉਹ ਐਡਸਨ ਬਣਾਉਣ ਲਈ ਤੁਹਾਨੂੰ YouTube ਕਹਿੰਦਾ ਹੁੰਦਾ, ਉੱਥੇ ਵੀ ਸਾਨੂੰ ਥੋੜੀ ਜਿਹੀ ਪ੍ਰੋਬਲਮ ਜਿਹੜੀ ਹੈਗੀ ਸੀ ਉਹ ਆ ਰਹੀ ਸੀਗੀ।
ਉੱਥੇ ਅਸੀਂ ਮੇਰੇ ਬੇਟੇ ਦੀ ਵੀ ਆਈਡੀ ਜਿਹੜੀ ਹੈਗੀ ਉਹ ਭਰ ਚੁੱਕੇ ਸੀ ਤੇ ਮੇਰੀ ਆਈਡੀ ਜਿਹੜੀ ਹੈਗੀ ਉਹ ਵੀ ਭਰ ਚੁੱਕੇ ਸੀਗੇ। ਇਸੇ ਲਈ ਅਸੀਂ ਤੀਜੀ ਵਾਰੀ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ ਸੀਗੇ। ਤੀਜੀ ਵਾਰੀ ਜਿਹੜੀ ਹੈਗੀ ਉਹ ਫਿਰ ਉਹ ਮੇਰੇ ਹਸਬੰਡ ਦੀ ਅਸੀਂ ਆਈਡੀ ਜਿਹੜੀ ਹੈਗੀ ਉਹ ਭਰੀ ਸੀ ਤੇ ਫਿਰ ਉਹ ਉੱਥੇ ਮਤਲਬ ਮੇਰੇ ਹਸਬੰਡ ਦੀ ਜਿਹੜੀ ਆਈਡੀ ਆ ਉਹ ਵੈਰੀਫਿਕੇਸ਼ਨ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪਿੰਨ ਉਹਨਾਂ ਨੇ ਸਾਨੂੰ ਇੱਥੇ ਭੇਜਿਆ, ਠੀਕ ਹੈ ਜੀ। ਮੇਰੇ ਹਸਬੰਡ ਦਾ ਜੋ ਵੀ ਆਧਾਰ ਕਾਰਡ ਵਗੈਰਾ ਹੈਗਾ ਸੀ ਸਾਰਾ ਅਸੀਂ ਲਿੰਕ ਕੀਤਾ। ਜੋ ਆਧਾਰ ਕਾਰਡ ਤੇ ਤੁਹਾਡਾ ਐਡਰੈਸ ਹੋਊਗਾ ਉਸੇ ਸੇਮ ਐਡਰੈਸ ਤੇ ਹੀ ਤੁਹਾਨੂੰ ਗੂਗਲ ਵੱਲੋਂ ਜਿਹੜਾ ਪਿੰਨ ਹੈਗਾ ਉਹ ਉਸੇ ਐਡਰੈਸ ਤੇ ਆਉਂਦਾ ਹੁੰਦਾ, ਠੀਕ ਹੈ ਜੀ। ਇਹ ਪਿੰਨ ਪਹੁੰਚਣ ਤੇ ਲਗਭਗ ਤੁਹਾਨੂੰ ਏਰੀਏ ਦੇ ਹਿਸਾਬ ਨਾਲ ਹਨਾ, ਜਿਵੇਂ ਹੁਣ ਕੋਈ ਸ਼ਹਿਰੀ ਏਰੀਆ ਹੈਗਾ ਤਾਂ ਦਸ ਤੋਂ ਪੰਦਰਾਂ ਦਿਨ ਲਗਭਗ ਲੱਗ ਜਾਂਦੇ ਹੁੰਦੇ ਨੇ, ਵੀਹ ਦਿਨ ਵੀ ਲੱਗ ਜਾਂਦੇ ਹੁੰਦੇ ਨੇ। ਜੇ ਕੋਈ ਪਿੰਡ ਦਾ ਏਰੀਆ ਹੈਗਾ ਜ਼ਿਆਦਾ ਤਾਂ ਤੁਹਾਨੂੰ ਮਹੀਨਾ ਵੀ ਲੱਗ ਸਕਦਾ, ਠੀਕ ਹੈ। ਆਪਾਂ ਚਲੋ ਪੈਨਿਕ ਨਹੀਂ ਹੋਣਾ ਹੈਗਾ, ਆਪਾਂ ਮਹੀਨਾ ਵੇਟ ਕਰ ਸਕਦੇ ਹੁੰਦੇ ਹਾਂ। ਪਰ ਜਿਹੜਾ ਸਾਡਾ ਪਿੰਨ ਹੈਗਾ ਸਾਨੂੰ ਲਗਭਗ ਡੇਢ ਪੌਣੇ ਦੋ ਮਹੀਨੇ ਹੋ ਗਏ ਸੀਗੇ ਕਿ ਸਾਡਾ ਪਿੰਨ ਜਿਹੜਾ ਹੈਗਾ ਸੀ ਉਹ ਨਹੀਂ ਆ ਰਿਹਾ ਸੀਗਾ ਹਨਾ। ਇਸੇ ਲਈ ਅਸੀਂ ਪਰਸਨਲੀ ਵੀ ਐਫਰਟਸ ਜਿਹੜੇ ਹੈਗੇ ਨੇ ਉਹ ਕਰਦੇ ਰਹੇ ਸੀਗੇ। ਇਹ ਜਿਹੜਾ ਹੈਗਾ ਗੂਗਲ ਤੁਹਾਨੂੰ ਸਪੀਡ ਪੋਸਟ ਕਰਦਾ ਹੁੰਦਾਗਾ ਐਡਸਨ ਪਿੰਨ, ਤੁਹਾਡੇ ਨੀਅਰ ਬਾਏ ਜੋ ਵੀ ਤੁਹਾਨੂੰ ਪੋਸਟ ਆਫਿਸ ਪਊਗਾ ਉੱਥੇ ਤੁਹਾਨੂੰ ਇਹ ਆਊਗਾ ਤੇ ਉਸ ਤੋਂ ਬਾਅਦ ਫਿਰ ਤੁਹਾਡੇ ਉਹ ਤੁਹਾਡੇ ਘਰ ਪਹੁੰਚਾ ਦੇਣਗੇ ਹਨਾ। ਪਰ ਜਿਹੜਾ ਸਾਡਾ ਪਿੰਨ ਹੈਗਾ ਸੀ ਉਹ ਲਗਭਗ ਡੇਢ ਪੌਣੇ ਦੋ ਮਹੀਨਿਆਂ ਤੋਂ ਇਹ ਸਾਨੂੰ ਰਿਸੀਵ ਨਹੀਂ ਹੋ ਰਿਹਾ ਸੀਗਾ ਹਨਾ। ਫਿਰ ਅਸੀਂ ਪਰਸਨਲੀ ਐਫਰਟਸ ਕੀਤੇ, ਅਸੀਂ ਜਿਹੜਾ ਸਾਡੇ ਸਾਡਾ ਪੋਸਟ ਆਫਿਸ ਸੀਗਾ ਅਸੀਂ ਉੱਥੇ ਵੀ ਪਤਾ ਕੀਤਾ ਕਿ ਸਾਡਾ ਪਿੰਨ ਆਉਣਾ ਸੀਗਾ ਗੂਗਲ ਵੱਲੋਂ ਆਉਣਾ, ਉਹ ਕਹਿੰਦੇ ਵੀ ਇਸ ਐਡਰੈਸ ਤੇ ਤਾਂ ਤੁਹਾਡਾ ਕੋਈ ਪਿੰਨ ਨਹੀਂ ਆਇਆ ਹੈਗਾ ਹਨਾ। ਫਿਰ ਮਤਲਬ ਸਾਨੂੰ ਨਾ ਇੱਕ ਪਰਸਨਲੀ ਮੁੰਡਾ ਜਾਣਦਾ ਸੀਗਾ ਜਿਹੜਾ ਪੋਸਟ ਆਫਿਸ ਦੇ ਵਿੱਚ ਕੰਮ ਕਰਦਾ ਸੀ, ਫਿਰ ਅਸੀਂ ਸਾਰਾ ਐਡਰੈਸ ਜਿਹੜਾ ਹੈਗਾ ਉਹਨਾਂ ਨੂੰ ਪਰਸਨਲੀ ਉੱਥੇ ਦੇ ਕੇ ਆਏ, ਉਹਨਾਂ ਦਾ ਫੋਨ ਨੰਬਰ ਲੈ ਕੇ ਆਏ ਹਨਾ। ਅਸੀਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉਹਨਾਂ ਨੂੰ ਪੁੱਛਦੇ ਵੀ ਰਹੇ ਕਿ ਸਾਡਾ ਪਿੰਨ ਤਾਂ ਨਹੀਂ ਆਇਆ ਹੈਗਾ ਹਨਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਾਈਨਲੀ ਹੁਣ ਡੇਢ ਪੌਣੇ ਦੋ ਮਹੀਨਿਆਂ ਬਾਅਦ ਇਹ ਪਿੰਨ ਜਿਹੜਾ ਹੈਗਾ ਸਾਨੂੰ ਰਿਸੀਵ ਹੋਇਆ। ਤੇ ਜਿਹੜਾ ਉਹਦੇ ਉੱਪਰ ਐਡਰੈਸ ਪਾਇਆ ਹੋਇਆ ਸੀ ਗੂਗਲ ਨੇ, ਉਹਦੇ ਵਿੱਚ ਕੁਝ ਗਲਤੀਆਂ ਸੀਗੀਆਂ। ਹੁਣ ਇਹ ਗਲਤੀਆਂ ਹੋ ਸਕਦਾ ਸਾਡੇ ਤੋਂ ਹੋਈਆਂ ਹੋਣ ਹਨਾ, ਜਦੋਂ ਅਸੀਂ ਐਡਰੈਸ ਭਰਿਆ ਇੱਥੋਂ ਵੀ ਆਹ ਵਾਲੇ ਐਡਰੈਸ ਤੇ ਭੇਜ ਦਿਓ ਹਨਾ। ਤੇ ਉਹਦੇ ਵਿੱਚ ਦੇਖੋ ਸਭ ਤੋਂ ਵੱਡੀ ਗਲਤੀ ਹੈਗੀ ਸੀਗੀ ਪਿੰਨ ਕੋਡ। ਜਿਹੜਾ ਵੀ ਤੁਹਾਡੇ ਏਰੀਆ ਦਾ ਪਿੰਨ ਕੋਡ ਪੈਂਦਾ ਗਾ ਤੁਸੀਂ ਉਹ ਬਿਲਕੁਲ ਸਹੀ ਭਰਨਾ ਹੁੰਦਾ ਗਾ। ਹੁਣ ਜਿਵੇਂ ਸਾਡੇ ਏਰੀਏ ਦਾ ਜਿਹੜਾ ਪਿੰਨ ਕੋਡ ਹੈਗਾ ਉਹ ਹੈਗਾ ਜੀ ਚੌਦਾਂ ਦਸ ਪੰਦਰਾਂ ਹਨਾ। ਅਸੀਂ ਲੁਧਿਆਣੇ ਦੇ ਵਿੱਚ ਰਹਿੰਦੇ ਹਾਂ, ਏਰੀਏ ਦੇ ਹਿਸਾਬ ਨਾਲ ਸਾਡਾ ਪਿੰਨ ਕੋਡ ਚੌਦਾਂ ਦਸ ਪੰਦਰਾਂ, ਤੇ ਜਿਹੜਾ ਇਹਦੇ ਉੱਪਰ ਟਾਈਪ ਹੋ ਕੇ ਆਇਆ ਹੈਗਾ ਪਿੰਨ ਉਹ ਹੈਗਾ ਜੀ ਚੌਦਾਂ ਦਸ ਜ਼ੀਰੋ ਤਿੰਨ ਹਨਾ। ਦੇਖੋ ਕਿੰਨਾ ਫਰਕ ਪੈ ਗਿਆ ਇਹਦੇ ਨਾਲ ਹੀ। ਫਿਰ ਇਹ ਪਤਾ ਨਹੀਂ ਕਿੱਥੇ ਕਿੱਥੇ ਘੁੰਮਦਾ ਰਿਹਾ ਏਰੀਏ ਦੇ ਹਿਸਾਬ ਨਾਲ ਹਨਾ। ਤੇ ਇਹਦੇ ਵਿੱਚ ਇੱਕ ਹੋਰ ਮਿਸਟੇਕ ਹੋਈ ਹੋਈ ਆ ਐਡਰੈਸ ਦੇ ਵਿੱਚ। ਹੁਣ ਜਿਵੇਂ ਸਾਨੂੰ ਘਰ ਦੇ ਨੇੜੇ ਪੈ ਜਾਂਦਾ ਜੀ ਕੀਰਤੀ ਮੰਦਿਰ ਹਨਾ, ਅਸੀਂ ਨੀਅਰ ਬਾਈ ਕੀਰਤੀ ਮੰਦਿਰ ਭਰ ਦਿਆਂਗੇ ਐਡਰੈਸ ਦੇ ਵਿੱਚ, ਪਰ ਇਹਦੇ ਵਿੱਚ ਲਿਖਿਆ ਹੋਇਆ ਆ ਰਿਹਾ ਕੀਰਤੀ ਨਗਰ ਹਨਾ। ਦੇਖੋ ਹੁਣ ਛੋਟੀਆਂ ਛੋਟੀਆਂ ਮਿਸਟੇਕ ਨੇ, ਪਰ ਇਹਦੇ ਕਰਕੇ ਹੀ ਕਿੰਨਾ ਲੇਟ ਹੋ ਗਿਆ ਸਾਡਾ ਪਿੰਨ। ਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਬਹੁਤ ਹੀ ਧਿਆਨ ਰੱਖਣਾ ਜਦੋਂ ਤੁਸੀਂ ਐਡਸਨ ਪਿੰਨ ਦਾ ਅਪਲਾਈ ਕਰਦੇ ਹੋ, ਤੁਸੀਂ ਐਡਰੈਸ ਜਿਹੜਾ ਹੈਗਾ ਬਿਲਕੁਲ ਸਹੀ ਭਰਨਾ, ਜੋ ਵੀ ਸਪੈਲਿੰਗ ਮਿਸਟੇਕ ਵੀ ਨਹੀਂ ਕਰਨੀ, ਨਾ ਨਾਮ ਦੇ ਵਿੱਚ ਕਰਨੀ ਆ, ਨਾ ਕੁਝ ਵੀ ਤੁਸੀਂ ਮਿਸਟੇਕ ਨਹੀਂ ਕਰਨੀ ਹੈਗੀ। ਜੋ ਵੀ ਤੁਹਾਡਾ ਆਧਾਰ ਕਾਰਡ ਤੇ ਹੈਗਾ ਉਹ ਸਹੀ ਹੋਣਾ ਚਾਹੀਦਾ ਸਾਰਾ ਕੁਝ, ਠੀਕ ਹੈ ਜੀ। ਫਿਰ ਤੁਹਾਨੂੰ ਇਹ ਪਿੰਨ ਜਿਹੜਾ ਹੈਗਾ ਉਹ ਸਹੀ ਤਰੀਕੇ ਨਾਲ ਰਿਸੀਵ ਹੋ ਜਾਊਗਾ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਹਨਾ।
ਤੇ ਇਹ ਹੁਣ ਦੇਖੋ, ਜਿਹੜਾ ਇਹ ਐਡਸਨ ਪਿੰਨ ਹੁੰਦਾ, ਇਹ ਲਾਈਫ ਦੇ ਵਿੱਚ ਤੁਹਾਡਾ ਇੱਕ ਵਾਰ ਹੀ ਬਣਦਾ ਹੁੰਦਾਗਾ। ਬੇਸ਼ੱਕ ਤੁਸੀਂ ਦੋ ਚੈਨਲ ਬਣਾ ਲਓ, ਤਿੰਨ ਬਣਾ ਲਓ, ਚਾਰ ਬਣਾ ਲਓ, ਪੰਜ ਬਣਾ ਲਓ, ਜਿੰਨੇ ਵੀ ਤੁਸੀਂ ਚੈਨਲ ਬਣਾ ਲਓ, ਪਰ ਐਡਸਨ ਪਿੰਨ ਜਿਹੜਾ ਹੈਗਾ ਤੁਹਾਡਾ ਇੱਕ ਹੀ ਰਹੂਗਾ। ਤੇ ਇਹਦਾ ਇੱਕ ਦਾ ਬੈਨੀਫਿਟ ਵੀ ਇਹੀ ਹੁੰਦਾਗਾ ਕਿ ਦੇਖੋ, ਜੋ ਮੰਨ ਲਓ ਜੇ ਤੁਹਾਡੇ ਦੋ ਚੈਨਲ ਨੇਗੇ ਹਨਾ, ਜਿਵੇਂ ਹੁਣ ਸੌ ਡਾਲਰ ਬਣਨ ਤੋਂ ਬਾਅਦ ਹੀ ਤੁਹਾਡੀ ਅਕਾਊਂਟ ਦੇ ਵਿੱਚ ਪੇਮੈਂਟ ਆਉਣੀ ਹੁੰਦੀ ਹੈਗੀ, ਪਰ ਮੰਨ ਲਓ ਤੁਹਾਡੇ ਦੋ ਚੈਨਲ ਨੇ, ਜੇ ਤੁਹਾਡੇ ਇੱਕ ਚੈਨਲ ਤੇ ਪੰਜਾਹ ਡਾਲਰ ਬਣ ਗਏ ਤੇ ਦੂਸਰੇ ਚੈਨਲ ਤੇ ਵੀ ਪੰਜਾਹ ਬਣ ਗਏ, ਤਾਂ ਫਿਰ ਐਡਸਨ ਪਿੰਨ ਇੱਕ ਹੋਣ ਕਰਕੇ ਤੁਹਾਡੇ ਅਕਾਊਂਟ ਦੇ ਵਿੱਚ ਜਿਹੜੀ ਪੇਮੈਂਟ ਹੈਗੀ ਆ ਉਹ ਈਜ਼ੀਲੀ ਤੁਹਾਨੂੰ ਮਿਲ ਜੂਗੀ ਹਨਾ। ਜਦੋਂ ਕਿ ਜੇ ਤੁਹਾਡਾ ਇੱਕ ਚੈਨਲ ਹੈਗਾ ਤੇ ਇੱਕ ਤੁਹਾਡਾ ਇੱਕ ਐਡਸਨ ਹੈਗਾ ਜਿਹੜਾ ਵੀ, ਤੇ ਤਾਂ ਤੁਹਾਨੂੰ ਸੌ ਡਾਲਰ ਬਣਨ ਤੋਂ ਬਾਅਦ ਹੀ ਪੇਮੈਂਟ ਮਿਲੂਗੀ, ਠੀਕ ਹੈ ਜੀ। ਇਸੇ ਲਈ ਜੋ ਜੋ ਵੀ ਤੁਹਾਡੇ ਜਿੰਨੇ ਮਰਜ਼ੀ ਚੈਨਲ ਹੋਣ, ਤੁਹਾਡਾ ਐਡਸਨ ਜਿਹੜਾ ਹੈਗਾ ਉਹ ਲਾਈਫ ਦੇ ਵਿੱਚ ਇੱਕ ਵਾਰ ਹੀ ਬਣਦਾ ਹੁੰਦਾ, ਠੀਕ ਹੈ ਜੀ। ਤੇ ਬਸ ਤੁਹਾਨੂੰ ਮੈਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਦੱਸਣਾ ਸੀ, ਬਸ ਤੁਸੀਂ ਐਡਰੈਸ ਦੇ ਵਿੱਚ ਕੋਈ ਗਲਤੀਆਂ ਨਹੀਂ ਕਰਨੀਆਂ ਹੈਗੀਆਂ ਬਿਲਕੁਲ ਵੀ, ਤੇ ਜਿਹੜਾ ਐਡਸਨ ਫੇਰ ਹੀ ਤੁਹਾਡੇ ਤੱਕ ਸਹੀ ਤਰੀਕੇ ਨਾਲ ਪਹੁੰਚ ਪਾਊਗਾ। ਤੇ ਜਦੋਂ ਵੀ ਤੁਸੀਂ ਮੋਨੀਟਾਈਜੇਸ਼ਨ ਲਈ ਅਪਲਾਈ ਕਰਨਾ, ਇੱਕ ਇੱਕ ਗੱਲ ਜਿਹੜੀ ਹੈਗੀ ਆ ਉਹ ਤੁਸੀਂ ਧਿਆਨ ਨਾਲ ਕਰਨੀ ਹੈਗੀ, ਆਈਡੀ ਸਹੀ ਭਰਨੀ ਹੈਗੀ। ਹੁਣ ਦੇਖੋ, ਜਿਵੇਂ ਮੇਰਾ ਐਡਸਨ ਪਿੰਨ ਆ ਗਿਆ ਹਨਾ, ਤਾਂ ਇੱਥੋਂ ਮੈਂ ਹੁਣ ਅਸੀਂ ਇਹ ਪਿੰਨ ਜਿਹੜਾ ਹੈਗਾ ਭਰ ਦਵਾਂਗੇ, ਫਿਰ ਅਸੀਂ ਉਸ ਤੋਂ ਬਾਅਦ ਬੈਂਕ ਵਾਲਾ ਅਕਾਊਂਟ ਜੋ ਵੀ ਸਾਡਾ ਹੋਊਗਾ ਉਹ ਅਸੀਂ ਲਿੰਕ ਕਰ ਦਵਾਂਗੇ, ਫਿਰ ਜਿਹੜੀ ਪੇਮੈਂਟ ਹੈਗੀ ਆ ਉਹ ਸਾਡੇ ਅਕਾਊਂਟ ਦੇ ਵਿੱਚ ਆਉਣੀ ਸ਼ੁਰੂ ਹੋ ਜਾਊਗੀ। ਕਿਉਂਕਿ ਜਿਹੜਾ ਇਹ ਐਡਸਨ ਹੁੰਦਾ ਨਾ, ਇਹ YouTube ਤੇ ਤੁਹਾਡੇ ਵਿਚਕਾਰ ਇੱਕ ਮੀਡੀਏਟਰ ਹੁੰਦਾਗਾ। ਪਹਿਲਾਂ ਤੁਹਾਡੇ ਪੈਸੇ ਜਿਹੜੇ ਹੈਗੇ ਨੇ ਉਹ ਤੁਹਾਡੇ ਐਡਸਨ ਵਿੱਚ ਆਉਣਗੇ, ਉਸ ਤੋਂ ਬਾਅਦ ਜਦੋਂ ਸੌ ਡਾਲਰ ਬਣ ਗਏ ਫਿਰ ਤੁਹਾਡੇ ਅਸਲੀ ਅਕਾਊਂਟ ਦੇ ਵਿੱਚ ਆਉਣਗੇ ਹਨਾ। ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਰਹਿੰਦੇ ਹੋਗੇ, ਜੋ ਵੀ ਤੁਹਾਡਾ ਅਕਾਊਂਟ ਹੋਊਗਾ ਉਸ ਫਿਰ ਅਕਾਊਂਟ ਦੇ ਵਿੱਚ ਤੁਹਾਡੇ ਪੈਸੇ ਜਿਹੜੇ ਹੈਗੇ ਨੇ ਉਹ ਟਰਾਂਸਫਰ ਹੋਣਗੇ, ਪਹਿਲਾਂ ਤੁਹਾਡੇ ਐਡਸਨ ਦੇ ਵਿੱਚ ਆਉਣਗੇ। ਇਸੇ ਲਈ ਇਹਦਾ ਮੇਨ ਜਿਹੜਾ ਹੈਗਾ ਉਹ ਰੋਲ ਹੁੰਦਾ ਜੇ ਤੁਸੀਂ YouTube ਤੇ ਆ ਕੇ ਕੰਮ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਤੇ ਮੈਂ ਉਮੀਦ ਕਰਦੀ ਹਾਂ ਕਿ ਸਾਰੇ ਭੈਣ ਭਰਾਵਾਂ ਨੂੰ ਇਹ ਜਲਦੀ ਹੀ ਰਿਸੀਵ ਹੋਵੇ, ਠੀਕ ਹੈ ਜੀ। ਤੇ ਇਹ ਸਾਰਾ ਤੁਹਾਡੇ ਪਿਆਰ ਕਰਕੇ ਹੀ ਹੋਇਆ। ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਤੇ ਮੈਂ ਕਹਿੰਦੀ ਹਾਂ ਵੀ ਜੋ ਵੀ ਭੈਣ ਭਰਾ YouTube ਤੇ ਆਏ ਨੇ ਇਹ ਸੋਚ ਰੱਖ ਕੇ ਵੀ ਅਸੀਂ ਅਰਨਿੰਗ ਕਰਨੀ ਆ, ਤੇ ਉਹਨਾਂ ਦੀ ਮਤਲਬ ਪਰਮਾਤਮਾ ਉਹਨਾਂ ਦੀ ਮਿਹਨਤ ਨੂੰ ਫਲ ਲਗਾਵੇ, ਠੀਕ ਹੈ ਜੀ। ਜਿਵੇਂ ਹੁਣ ਮੇਰੇ ਵਰਗੀ ਆਮ ਜਿਹੀ ਕੁੜੀ ਨੂੰ ਚਲੋ ਮੌਕਾ ਮਿਲਿਆ YouTube ਤੋਂ ਅਰਨਿੰਗ ਕਰਨ ਦਾ, ਤੇ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ। ਤੇ ਫਿਰ ਸੈਕੰਡ ਸ਼ੁਕਰੀਆ ਜਿਹੜਾ ਹੈਗਾ ਤੁਹਾਡਾ ਜੀ। ਤੇ ਇੱਦਾਂ ਹੀ YouTube ਤੇ ਤੁਸੀਂ ਕੰਮ ਕਰਦੇ ਰਹੋ ਤੇ ਤੁਸੀਂ ਵੀ ਇੱਕ ਦਿਨ ਜਿਹੜਾ ਹੈਗਾ ਉਹ ਇੱਦਾਂ ਹੀ ਸਕਸੈਸਫੁਲ ਹੋ ਜਾਓਗੇ। ਚਲੋ ਹਜੇ ਤਾਂ ਆਪਾਂ ਕੰਮ ਜਿਹੜੇ ਹੈਗੇ ਨੇ ਬਹੁਤ ਕਰਨੇ ਨੇਗੇ, ਠੀਕ ਹੈ, ਕਿਉਂਕਿ ਐਡਸਨ ਮੰਗਵਾਉਣਾ ਚਲੋ ਬਹੁਤ ਜ਼ਿਆਦਾ ਜ਼ਰੂਰੀ ਆ, ਪਰ ਉਸ ਤੋਂ ਬਾਅਦ YouTube ਤੇ ਰੈਗੂਲਰ ਕੰਮ ਕਰਨਾ ਜਿਹੜਾ ਹੈਗਾ ਉਹ ਹੋਰ ਵੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜ਼ਿੰਮੇਵਾਰੀ ਜਿਹੜੀ ਹੈਗੀ ਆਪਣੀ ਹੋਰ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਆ। ਕਿਉਂਕਿ ਦੇਖੋ, ਜੇ ਆਪਾਂ ਵੀਡੀਓਜ਼ ਨਹੀਂ ਪਾਵਾਂਗੇ ਫਿਰ ਇਹਦਾ ਵੀ ਕੋਈ ਫਾਇਦਾ ਨਹੀਂ ਆ। ਫਿਰ ਤੁਹਾਡੇ ਅਕਾਊਂਟ ਦੇ ਵਿੱਚ ਜਿਹੜੇ ਪੈਸੇ ਨੇ, ਜੇ ਤੁਸੀਂ ਵੀਡੀਓ ਪਾਉਂਗੇ ਫੇਰ ਹੀ ਬਣਨਗੇ ਨਾ, ਫੇਰ ਹੀ ਇਹਦਾ ਫਾਇਦਾ ਹੁੰਦਾਗਾ ਹਨਾ। ਤੇ ਬਸ ਹੁਣ ਤਾਂ ਸੋਚਦੇ ਅਸੀਂ ਕਿ ਹਾਂ YouTube ਤੇ ਜਿਹੜਾ ਹੈਗਾ ਉਹ ਬਿਲਕੁਲ ਰੈਗੂਲਰ ਹੀ ਆਪਾਂ ਕੰਮ ਕਰੀਏ, ਤੇ ਚੈਨਲ ਤੇ ਜਿਹੜੀਆਂ ਵੀਡੀਓ ਹੈਗੀਆਂ ਨੇ ਇਦਾਂ ਹੀ ਆਉਂਦੀਆਂ ਰਹਿਣਗੀਆਂ, ਤੇ ਤੁਸੀਂ ਇੱਦਾਂ ਚੈਨਲ ਨੂੰ ਪਿਆਰ ਦੇਣਾ, ਠੀਕ ਹੈ ਜੀ। ਤੇ ਬਸ ਤੁਸੀਂ ਦੇਖ ਲਓ, ਮੇਰਾ ਐਡਸਨ ਪਿੰਨ ਜਿਹੜਾ ਹੈਗਾ ਉਹ ਆ ਚੁੱਕਿਆ, ਠੀਕ ਹੈ ਜੀ। ਤੇ ਬਸ ਇਸੇ ਖੁਸ਼ੀ ਦੇ ਵਿੱਚ ਆਪਾਂ ਜਿਹੜੀ ਵੀਡੀਓ ਹੈਗੀ ਆ ਉਹ ਬਣਾਉਣੀ ਸੀ। ਚਲੋ ਜ਼ਿੰਮੇਵਾਰੀ ਜਿਹੜੀ ਹੈਗੀ ਆ ਆਪਣੀ ਹੋਰ ਸਗੋਂ ਵੱਧ ਗਈ ਆ, ਠੀਕ ਹੈ, ਆਪਾਂ ਜਿਹੜੇ ਰੈਗੂਲਰ ਹੋਣਾ YouTube ਤੇ, ਠੀਕ ਹੈ ਜੀ। ਤੇ ਚਲੋ ਆਪਾਂ ਮਿਲਦੇ ਹਾਂ ਇਦਾਂ ਹੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਦਾ ਧੰਨਵਾਦ ਇੱਕ ਵਾਰ ਫੇਰ ਤੋਂ, ਠੀਕ ਹੈ ਜੀ, ਧੰਨਵਾਦ ਜੀ।